ਸਿਹਤ ਸੇਵਾਵਾਂ ਦੇ ਖੇਤਰ ਵਿੱਚ ਐਸਪੀਐਸ ਹਸਪਤਾਲ ਵੱਲੋਂ ਵੱਡਾ ਯੋਗਦਾਨ ਪਾਇਆ ਜਾ ਰਿਹਾ ਨਾਮਤਾਰੀ ਮੁਖੀ ਸ਼੍ਰੀ ਸਤਗੁਰੂ ਉਦੇਸਿੰਘ ਜੀ ਦੀ ਕਿਰਪਾ ਸਦਕਾ ਐਮਡੀ ਜੈ ਸਿੰਘ ਸੰਧੂ ਦੀ ਦੇਖਰੇਖ ਹੇਠ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪੂਰੇ ਸ਼ਹੀਦੀ ਹਫ਼ਤੇ ਦੌਰਾਨ 16 ਸਾਲ ਤੱਕ ਦੇ ਬੱਚਿਆਂ ਦਾ ਫ੍ਰੀ ਚੈੱਕਅਪ ਕੀਤਾ ਜਾਂਦਾ ਹੈ ਉੱਥੇ ਹਰ ਇੱਕ ਸਾਲ ਹੋਲੇ ਮਹੱਲੇ ਦੇ ਮੌਕੇ ਤੇ ਅਟਲਾਂਟਾ ਸਪਾਇਨ ਸੈਂਟਰ ਅਮਰੀਕਾ ਦੇ ਸਹਿਯੋਗ ਨਾਲ ਐਸਪੀਐਸ ਹਸਪੀਟਲ ਵਿਖੇ ਰੀਡ ਦੀ ਟੈਡੀ ਹੈਡੀ ਦੇ ਮੁਫਤ ਆਪਰੇਸ਼ਨ ਕੀਤੇ ਜਾਂਦੇ ਹਨ ਜਾਣਕਾਰੀ ਦਿੰਦੇ ਹਨ ਡਾਕਟਰ ਹਰਵਿੰਦਰ ਸਿੰਘ ਪੱਟੀ ਅਤੇ ਡਾਕਟਰ ਦਪਿੰਦਰ ਸਿੰਘ ਡਾਇਰੈਕਟਰ ਨਿਊਰੋ ਸਰਜਰੀ ਨੇ ਦੱਸਿਆ ਕਿ ਇਸ ਵਾਰ 16 ਮੁਫਤ ਆਪਰੇਸ਼ਨ ਕੀਤੇ ਗਏ ਹਨ ਇਹ ਸੇਵਾ ਹਰ ਸਾਲ ਜਾਰੀ ਰਹੇਗੀ ਡਾਕਟਰ ਸੁਨੀਲ ਕਤਿਆਲ ਤੇ ਪੀਆਰਓ ਲਖਵੀਰ ਬੱਧੋਵਾਲ ਨੇ ਡਾਕਟਰ ਪੱਟੀ ਦੀ ਟੀਮ ਦਾ ਧੰਨਵਾਦ ਕੀਤਾ ਹਾਂਜੀ ਆ ਸਸਕੀ ਕਾਤਾਰ ਸਾਰਨ ਅ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅ ਹਰ ਸਾਲ ਆਉਂਦੇ ਆ ਅ ਤੁਖ ਦਪਿੰਦਰ ਜੀ ਸਾਡੇ ਬਹੁਤ ਚੰਗੇ ਕਾਲਜ ਹੈ ਹੀ ਹੌਪਸਸ ਆ ਤੇ پیشنਟ ਕਟੇ ਕਰ ਖੋੜਿਆ ਤੇ ਅ ਜਿੰਨੇ ਆਊਟਕਮਸ ਆ ਉਹ ਵੀ ਠੀਕ ਹੋੜਿਆ ਸਾਰੀਆਂ ਸੋ ਉਹਨਾਂ ਦੀ ਕਿਰਪਾ ਨਾਲ ਅ ਅ ਹਰ ਵੇਲੇ ਅ ਅਗਲੇ ਸਾਲ ਵੀ ਆਉਂਦੇ ਰਹੀਏ ਉਹਨਾਂ ਦੀ ਕਿਰਪਾ ਨਾਲ ਪ੍ਰੋਗਰਾਮ ਕਲਰ ਹੈ ਦੋ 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 ਵਾਰੀ ਆਇਆ ਕਰੀਏ ਸਾਲ ਦੇ ਵਿੱਚ ਉਹਨਾਂ ਦੀ ਜਿਆਦਾ ਕਿਰਪਾ ਹੋ ਜੇਗੀ ਤੇ ਆ ਅਸੀਂ ਕਾਫੀ ਫੋਰਚੁਨੇਟ ਆ ਕਿ ਅਸੀਂ ਸਾਨੂੰ ਓਪਰਟੀਨਿਟੀ ਮਿਲਦੀ ਆ ਕਿ ਸਾਨੂੰ ਸੇਵਾ ਦਾ ਮੌਕਾ ਮਿਲਿਆ ਸੋ ਥੈਂਕ ਯੂ ਮੇਰਾ ਨਾਮ ਡਾਕਟਰ ਦਿਪਿੰਦਰ ਹੈ ਜੀ ਮੈਂ ਨਿਊਰੋ ਤੇ ਸਪਾਈਨ ਸਰਜਨ ਆ ਅਪੋਲੋਸ ਐਸ ਪੀ ਐਸ ਹਸਪੀਟਲ ਮੈਂ ਹੈਡ ਕਰਦਾ ਹਾਂ ਤੇ ਮੇਰੇ ਨਾਲ ਹੈਗੇ ਨੇ ਡਾਕਟਰ ਬੋਬੀ ਪੱਟੀ ਇਹ ਆਰਥੋਪੈਡਿਕ ਸਪਾਈਨ ਸਰਜਨ ਹੈ ਇਹ ਐਟਲੰਟਾ ਯੂ ਐਸ ਏ ਚ ਹੈ ਇਹ ਅਸੀਂ ਪਿਛਲੇ 4 ਸਾਲ ਤੋਂ ਇੱਕ ਉਪਰਾਲਾ ਕਰ ਰਹੇ ਹਾਂ ਜਿਹਦੇ ਵਿੱਚ ਅਸੀਂ ਹੋਲੇ ਮਹੱਲੇ ਦੇ ਕੋਲ ਸਤਿਗੁਰੂ ਜੀ ਦੀ ਸਤਿਗੁਰੂ ਉਹਦੇ ਪਰ ਸਿੰਘ ਜੀ ਦੀ ਕਿਰਪਾ ਨਾਲ ਤੇ ਉਹਨਾਂ ਦੇ ਬਲੇਸਿੰਗਸ ਨਾਲ ਅਸੀਂ ਇੱਕ ਉਪਰਾਲਾ ਕਰਦੇ ਹਾਂ ਹੋਲੇ ਮਹੱਲੇ ਦੇ ਕੋਲ ਇੱਕ ਹਫ਼ਤੇ ਲਈ ਅਸੀਂ ਜਿਹੜੀਆਂ ਹਾਈ ਟੈਕ ਸਪਾਈਨ ਸਰਜਰੀਜ਼ ਐ ਆਧੁਨਿਕ ਸਪਾਈਨ ਸਰਜਰੀਜ਼ ਐ ਉਹ ਕਰਦੇ ਆ ਅਰਾਊਂਡ 15 ਤੋਂ 20 ਪੇਸ਼ੈਂਟਸ ਹੁੰਦੇ ਆ ਸਾਡੇ ਕੋਲ ਜਿਹੜੇ ਅਸੀਂ ਆਪਰੇਟ ਕਰਦੇ ਆ ਜਿੰਨਾਂ ਚ ਉਹ ਵਾਲੇ ਮਰੀਜ਼ ਹੁੰਦੇ ਜਿਨ੍ਹਾਂ ਦੀਆਂ ਰੀਡ ਦੀਆਂ ਹੱਡੀਆਂ ਟੇਡੀਆਂ ਹੁੰਦੀਆਂ ਜਿਨ੍ਹਾਂ ਨੂੰ ਲ ਕੋ ਤੁਰਿਆ ਨਹੀਂ ਜਾਂਦਾ ਜਿਨ੍ਹਾਂ ਦੀ ਬਹੁਤ ਮਹਿੰਗੇ ਆਪਰੇਸ਼ਨ ਹੋਣੇ ਹੁੰਦੇ ਜਿਸ ਅਸੀਂ ਜੇ ਆਮ ਕਹ ਲੋ ਕਿ ਪੈਸੇ ਖਰਚਨ ਤਾਂ 5 5 6 6 ਲੱਖ ਦੇ ਆਪਰੇਸ਼ਨ ਹੈ ਉਹ ਸਾਰੇ ਆਪਰੇਸ਼ਨ ਫਰੀ ਹੁੰਦੇ ਆ ਇਸ ਦੇ ਲਈ ਡਾਕਟਰ ਭੱਟੀ ਆਂਦੇ ਆ ਇਹਨਾਂ ਦੀ ਪੂਰੀ ਟੀਮ ਆਂਦੀ ਆ ਯੂ ਐਸ ਏ ਤੋਂ ਸਾਡੇ ਸਾਰੇ ਜਿਹੜੇ ਉਹਨਾਂ ਚ ਇੰਪਲਾਂਟ ਪਾਣੇ ਆ ਜਿਹੜੇ ਪੇਚ ਪਾਣੇ ਆ ਜਿਹੜੇ ਔਜ਼ਾਰ ਯੂਸ ਹੋਣੇ ਆ ਸਾਰੇ ਯੂ ਐਸ ਏ ਤੋਂ ਆਂਦੇ ਆ ਅਸੀਂ ਇੱਕ ਦਿਨ ਪਹਿਲਾਂ ਕੈਂਪ ਲੰਨੇ ਆ ਫਿਰ ਕੋਲੇ ਮੱਲੇ ਤੋਂ ਬਾਅਦ ਜਾਂ ਉਹਦੇ ਅਰਾਊਂਡ ਜਿਹੜਾ ਇੱਕ ਹਫਤਾ ਉਦੋਂ ਅਸੀਂ ਇਹ ਸਾਰੀਆਂ ਸਰਜਰੀਜ਼ ਫ੍ਰੀ ਕਰਦੇ ਆ ਇਹ ਅਸੀਂ ਪਿਛਲੇ 4 ਸਾਲ ਤੋਂ ਕਰ ਰਹੇ ਆ ਐਂਡ ਇਸ ਵਾਰੀ ਹੁਣ ਅਸੀਂ ਜੇ ਅਸੀਂ ਦੇਖੀਏ ਇਸ ਕੈਂਪ ਦੀ ਗੱਲ ਕਰੀਏ ਤਾਂ ਹੁਣ ਅਸੀਂ ਅਰਾਊਂਡ 16 ਸਰਜਰੀਜ਼ ਕੀਤੀਆਂ ਜਿਨ੍ਹਾਂ ਵਿੱਚ ਉਹ ਮਰੀਜ਼ ਜ਼ਿਆਦਾ ਸੀ ਜਿਨ੍ਹਾਂ ਦੀਆਂ ਰੀਡ ਦੀਆਂ ਹੱਡੀਆਂ ਟੇਡੀਆਂ ਸੀ ਵਿੰਗੀਆਂ ਸੀ ਤੁਰਿਆ ਨਹੀਂ ਜਾ ਰਿਹਾ ਸੀ ਐਂਡ ਉਹ ਸਾਰੇ ਮਰੀਜ਼ਾਂ ਨੂੰ ਦਾ ਹੁਣ ਤੱਕ ਟੈਚੂਡ 100% ਰਿਜ਼ਲਟ ਆਇਆ ਸਤਪ੍ਰਤੀ ਵਿਤਰਪਨ ਐਂਡ ਹੁਣ ਇਹ ਉਪਰਾਲਾ ਅਸੀਂ ਅੱਗੇ ਵੀ ਕਰਦੇ ਰਹਿਣਾ ਹਰ ਸਾਲ ਹੋਇਆ ਕਰੇਗਾ ਐਂਡ ਮੇਬੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਸਾਲ 'ਚ ਦੋ ਵਾਰੀ ਕਰੀਏ ਉਹ ਬਾਅਦ ਦਾ ਪਲਾਨ ਹੈਗਾ ਬਟ ਇਹ ਹੁਣ ਇੱਕ ਐਨੂਅਲ ਫੀਚਰ ਹੋਏਗਾ ਵੀ ਜਿਹਦੇ 'ਚ ਅਸੀਂ ਮਾਰਚ ਦੇ ਮਹੀਨੇ ਹੁਲ ਕੋਲਾ ਮੱਲੇ ਦੇ ਨੇੜੇ ਆ ਕੇ ਪਹਿਲੇ ਓਪੀਡੀ ਹੋਏਗੀ ਉਸ ਤੋਂ ਬਾਅਦ ਕੈਂਪ ਲੱਗੇਗਾ ਤੇ ਉਹਦੇ ਵਿੱਚ ਅਸੀਂ ਜਿੰਨੇ ਮਰੀਜ਼ ਜਿਨ੍ਹਾਂ ਕੋਲ ਖਾਸ ਕਰਕੇ ਜਿਹੜੇ ਲੋੜਵੰਦ ਹੈ ਖਾਸ ਕਰਕੇ ਜਿਹੜੇ ਗਰੀਬ ਹੈ ਜਿਹੜੇ ਮਰੀਜ਼ ਪੈਸਾ ਨਹੀਂ ਖਰਚ ਸਕਦੇ ਉਹਨਾਂ ਦੀਆਂ ਅਸੀਂ ਸਾਰਾ ਇਲਾਜ ਰੀਡ ਦੀ ਹੱਡੀ ਦਾ ਮੁਫਤ ਕਰਾਂਗੇ ਜਿਸ ਆਪਰੇਸ਼ਨ ਵੀ ਸ਼ਾਮਿਲ ਹੈ ਇਹ ਕੈਂਪ ਸਾਡੇ ਹਸਪੀਟਲ ਨਹੀਂ ਲੱਗਦਾ ਜੀ ਐਸ ਪੀ ਐਸ ਹਸਪੀਟਲ ਫਿਰ ਸਾਡੇ ਹਸਪੀਟਲ ਦੀਆਂ ਤਿੰਨ ਚਾਰ ਆਊਟਰੀ ਜੋ ਪੀ ਡੀਜ਼ ਹੈ ਜਿੱਦਾਂ ਮਲੇਰ ਕੋਟਲਾ ਹੈਗਾ ਅ ਸਿਰਸਾ ਉੱਤੇ ਕੈਂਪ ਲੱਗਦੇ ਆ ਪਰ ਸਾਰੇ ਮਰੀਜ਼ ਦਾ ਆਪਰੇਸ਼ਨ ਐਸ ਪੀ ਐਸ ਹਸਪੀਟਲ ਚ ਹੀ ਹੁੰਦਾ ਹੈ ਤੇ ਕਿਸੇ ਨੂੰ ਮਿਲਦਾ ਹੋਵੇ ਕਿੱਥੇ ਕੰਡੈਕਟ ਕਰ ਸਕਦਾ ਉਹ ਸਾਨੂੰ ਮਾਰਚ ਫਰਵਰੀ ਦੇ ਮਹੀਨੇ ਹਰ ਫਰਵਰੀ ਦੇ ਮਹੀਨੇ ਸਾਡੇ ਨਾਲ ਸਾਡੇ ਹਸਪੀਟਲ ਆ ਕੇ ਰਾਬਤਾ ਕਰ ਸਕਦਾ ਹੈ ਤੇ ਅਸੀਂ ਜਿਸ ਦਿਨ ਕੈਂਪ ਲੱਗਣਾ ਉਹ ਦਿਨ ਉਹਨਾਂ ਨੂੰ ਬੁਲਾਵਾਂਗੇ ਡਾਕਟਰ ਭੱਟੀ ਉਹਨਾਂ ਦਿਨਾਂ 'ਚ ਆਣਗੇ ਇੱਕ ਵਾਰੀ ਸਾਰੇ ਮਰੀਜ਼ ਦੇਖ ਕੇ ਤੇ ਜਿਹੜੇ ਲੋੜਵੰਦ ਹੈ ਜਿਹੜੇ ਵਾਕਈ ਲੋੜਵੰਦ ਹੈ ਉਹਨਾਂ 'ਚ ਅਸੀਂ 15 ਤੋਂ 20 ਮਰੀਜ਼ ਸਿਲੈਕਟ ਕਰਕੇ ਅਸੀਂ ਉਹਨਾਂ ਦਾ ਆਪਰੇਸ਼ਨ ਕਰਾਂਗੇ ਇਸ ਵਾਰੇ ਇੱਕ ਵਾਰੀ ਕਿੰਨੇ ਕਿੰਨੇ ਇਸ ਵਾਰ ਆਊਂਡ 16 ਆਪਰੇਸ਼ਨ ਹੋਏਗਾ ਹੁਣ ਵੀ ਅਸੀਂ ਗੱਲ ਕਰ ਰਹੇ ਹਾਂ ਤਾਂ ਇੱਕ ਆਪਰੇਸ਼ਨ ਚੱਲ ਰਿਹਾ ਹੈ ਇੱਕ ਛੋਟੇ ਬੱਚੇ ਦਾ। ਅਸਲ ਕੰਨ ਕੀ ਰਹਿੰਦਾ ਬੱਗਾ ਆਕਸਰ ਜਿੰਮੇ ਦੀ ਰੀੜ ਦੀ ਹੱਡੀ ਵਿੰਗੀ ਹੋਣ ਦੀ ਗੱਲ ਕਰਦੇ ਹਾਂ। ਕੰਨ ਕੀ ਰਹਿੰਦਾ ਕਿੰਨੇ ਲੋਕਾਂ ਨੂੰ ਬਚਾ ਕੇ ਅੰਦਰ ਇਹਦੇ ਬਹੁਤ ਕਾਰਨ ਹੁੰਦੇ ਜੀ ਕਈਆਂ ਦੀ ਜਮੰਦਰੂ ਵਿੰਗੀਆਂ ਆਉਂਦੀਆਂ। ਕਈਆਂ ਦੀ ਆਪਾਂ ਕਹਿ ਲੋ ਕਿ ਡੀ ਜਨਰੇਸ਼ਨ ਉਮਰ ਨਾਲ ਜਿੱਦਾ ਗੋਡੇ ਘਸ ਜਾਂਦੇ ਐ ਤਾਂ ਰੀੜ ਦੀ ਹੱਡੀ ਵੀ ਜਦੋਂ ਘਸਦੀ ਐ ਉਹ ਵੀ ਟੇਢੀ ਹੋਣੀ ਸ਼ੁਰੂ ਹੋ ਜਾਂਦੀ ਐ। ਕਈਆਂ ਨੂੰ ਕੋਈ ਸੱਟ ਲੱਗਦੀ ਐ ਕੋਈ ਫ੍ਰੈਕਚਰ ਹੋ ਗਿਆ ਉਹਦਾ ਪ੍ਰੋਪਰ ਇਲਾਜ ਨਹੀਂ ਹੋਇਆ। ਉਮਰ ਨਾਲ ਭਾਰ ਵੱਧਣ ਨਾਲ ਟੇਢੀਆਂ ਹੋਣੀਆਂ ਸ਼ੁਰੂ ਹੋ ਪ੍ਰਿਕਾਸ਼ਨ ਤਾਂ ਇਹੀ ਹੈ ਕਿ ਜੀ ਟਾਈਮ ਤੇ ਆਪਣੀ ਰੀਡ ਦੀ ਹੱਡੀ ਦਾ ਧਿਆਨ ਰੱਖੋ ਇਲਾਜ ਕਰੋ ਭਾਰ ਦਾ ਧਿਆਨ ਰੱਖੋ ਭਾਰ ਵਧਣਾ ਨਾ ਦਿਓ ਤੇ ਇਹ ਪਿੱਠ ਦੀਆਂ ਐਕਸਰਸਾਈਜ਼ ਰੈਗੂਲਰਲੀ ਕਰੋ ਜਿਹੜੇ ਬੈਂਡ ਦਾ ਪੋਸ਼ਣ ਉਹ ਜਿਹੜਾ ਕਰਦਾ ਹੈ ਕਿ ਜਦੋਂ ਅਸਟਾਗਿਲ ਹੈ ਜ਼ਿਆਦਾ ਨਹੀਂ ਪਰ ਹਾਂ ਜੇ ਤੁਹਾਨੂੰ ਰੀਡ ਦੀ ਹੱਡੀ ਦੀ ਪ੍ਰੋਬਲਮ ਹੈ ਫਿਰ ਡੈਫੀਨਿਟਲੀ ਸਾਰੀ ਮੈਡੀਸਨ ਫ੍ਰੀ ਹੈ ਜੀ ਸਾਰੀ ਦਵਾਈਆਂ ਆਪਰੇਸ਼ਨ ਜਿਹੜੇ ਲੱਖਾਂ ਰੁਪਏ ਦਾ ਉਹ ਉਜ਼ਾਰ ਪਾਣੇ 임플ਾਂਟ ਪਾਣੇ ਸਕਰੂ ਪਾਣੇ ਹੈ ਕੇਜ ਪਾਣੇ ਹੈ ਉਹ ਸਾਰੇ ਡਾਕਟਰ ਸਾਹਿਬ ਗਲੋਬਸ ਕੰਪਨੀ ਹੈ ਯੂ ਐਸ اے ਦੀ ਉਹ ਲੈ ਕੇ ਆਂਦੀ ਹੈ ਉਹ ਸਾਰੇ ਫ੍ਰੀ ਹੈ ਜਿਹੜੀ ਇੱਕ ਇੱਕ ਸਰਜਰੀ ਚ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਨਾਰਮਲੀ ਲੱਗਦਾ ਉਹ ਸਾਰੀਆਂ ਫ੍ਰੀ ਹੁੰਦੀਆਂ ਸੋ ਜੇ ਤੁਸੀਂ ਉਹਨੂੰ ਜਰੂਰ ਦਿਓ 15 ਨਾਲ ਤਾਂ ਘੱਟੋ ਘੱਟ 50 ਕਿ ਲੱਖ ਦੀਆਂ ਸਰਜਰੀਆਂ ਅਸੀਂ ਇਸ ਇਸ ਕੈਂਪ ਫ੍ਰੀ ਕਰਦੇ ਯੂਜੂਲੀ ਇਹ ਜਿੱਦਾਂ ਤੁਹਾਨੂੰ ਪਤਾ ਹੈ ਸਤਗੁਰੂ ਪ੍ਰਤਾਪ ਸਿੰਘ ਹਸਪੀਟਲ ਸਤਗੁਰੂ ਉਦੇਸ ਸਿੰਘ ਜੀ ਦੇ ਅਸ਼ੀਰਵਾਦ ਨਾਲ ਚੱਲ ਰਿਹਾ ਹੈ ਉਨ੍ਹਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਕਿ ਸਾਨੂੰ ਸੁਸਾਇਟੀ ਦੀ ਹੈਲਥ ਲਈ ਕੁਝ ਕਰਨਾ ਚਾਹੀਦਾ ਅਸੀਂ ਉਪਰਾਲੇ ਕਰਦੇ ਰਹਿੰਨੇ ਆ ਤੇ ਇਹ ਤੁਹਾਨੂੰ ਮੈਂ ਦੱਸਦੇ ਜਿਹੜੀ ਸਪਾਇਨ ਦਾ ਸੇਵਾ ਕੈਂਪ ਲਗਾਇਆ ਅਸੀਂ ਇਹ ਬਈਆਂ ਬਿਮਾਰੀਆਂ ਬੜੀਆਂ ਪੇਚੀਦਾ ਹੁੰਦੀਆਂ ਨੇ ਇਹਨਾਂ ਦੇ ਆਪਰੇਸ਼ਨ ਵੀ ਬੜੇ ਕੰਪਲੈਕਸ ਹੁੰਦੇ ਨੇ ਉਹਦੇ ਲਈ ਬੜਾ ਅੱਛਾ ਇਨਫਰਾਸਟ੍ਰਕਚਰ ਚਾਹੀਦਾ ਆਮ ਛੋਟੇ ਹਸਪਤਾਲਾਂ 'ਚ ਕਰਨੇ ਮੁਸ਼ਕਲ ਹੋ ਜਾਂਦੇ ਨੇ ਤੇ ਅਸੀਂ ਬੜੇ ਮੈਂ ਖੁਸ਼ੀ ਨਾਲ ਕਹਿੰਨਾ ਕਿ ਡਾਕਟਰ ਭੱਟੀ ਨੇ 2019 'ਚ ਮੈਂ ਕੰਗਾ ਰਾਦਰ ਇਹਨਾਂ ਨੇ ਸਾਨੂੰ ਸਿਲੈਕਟ ਕੀਤਾ ਇਹਨਾਂ ਨੇ ਸੋਚਿਆ ਕਿ ਪੰਜਾਬੀ ਹੈਗੇ ਆ ਪੰਜਾਬ ਦੀ ਸੇਵਾ ਕੀਤੀ ਜਾਏ ਤੇ ਇਹਨਾਂ ਨੇ ਪੰਜਾਬ ਚ ਇਸ ਇਹਨਾਂ ਦੀ ਸੋਚ ਦੇ ਅਨੁਸਾਰ ਇਹਨਾਂ ਨੂੰ ਲੱਗਿਆ ਕਿ ਐਸਪੀਐਸ ਹਸਪੀਟਲ ਚ ਇਹ ਸਾਰਾ ਕੰਮ ਵਧੀਆ ਹੋ ਸਕਦਾ ਇੱਥੇ ਮੋਡੂਲਰ ਆਪਰੇਸ਼ਨ تھیਟਰ ਹੈਗੇ ਆ ਜੋ ਸਮਾਨ ਚਾਹੀਦਾ ਸਾਰਾ ਕੁਝ ਹੈਗਾ ਉਹ ਮੈਨੇਜਮੈਂਟ ਦੀ ਸੋਚ ਵੀ ਇਦਾਂ ਦੀ ਹੈਗੀ ਹੈ ਤੇ ਉਹਨਾਂ ਨੇ ਉੱਥੋਂ ਆ ਕੇ ਰੈਗੂਲਰ 2019 ਤੋਂ ਸ਼ੁਰੂ ਕੀਤਾ ਵਿੱਚ ਕੋਵਿਡ ਕਰਕੇ 2 ਸਾਲ ਦਾ ਗੈਪ ਪੈ ਗਿਆ ਅਦਰਵਾਈਜ਼ ਰੈਗੂਲਰ ਆ ਰਹੇ ਨੇ 2019 ਤੋਂ ਤੇ ਜਦੋਂ ਆਂਦੇ ਨੇ ਉਸ ਤੋਂ ਪਹਿਲੇ ਸਾਡੇ ਨਿਊਰੋ ਸਰਜਨ ਡਾਕਟਰ ਦਪਿੰਦਰ ਸਿੰਘ ਜੀ ਉਹ ਡਾਕਟਰ ਦਵਿੰਦਰ ਪਾਲ ਸਿੰਘ ਜੀ ਕੈਂਪ ਲਾ ਕੇ ਪੇਸ਼ੈਂਟ ਸੀ ਸਿਲੈਕਸ਼ਨ ਕਰਕੇ ਰੱਖਦੇ ਆ ਫਿਰ ਜਦੋਂ ਆਂਦੇ ਇੱਕ ਦਿਨ ਇਹ OPD ਕਰਦੇ ਨੇ ਤੇ ਆਪਣੀ ਸਾਰੀ ਸਿਲੈਕਸ਼ਨ ਕਰਦੇ ਆ ਪਲੈਨਿੰਗ ਕਰਦੇ ਆ ਤੇ ਇਨੀਆਂ ਚਾਰ ਦਿਨ ਇਹ ਆਪਰੇਸ਼ਨ ਕਰਦੇ ਆ 15 ਤੋਂ 20 ਆਪਰੇਸ਼ਨ ਕਰਦੇ ਆ ਪੇਨ ਦੇ ਇੰਜੈਕਸ਼ਨ ਵੀ ਲਗਾਉਂਦੇ ਆ ਉਸ ਟੋਟਲ ਫ੍ਰੀ ਕਰਦੇ ਆ ਮਰੀਜ਼ਾਂ ਦਾ ਇੱਕ ਪੈਸਾ ਵੀ ਨਹੀਂ ਲੱਗਦਾ ਟੈਸਟ ਇੰਪਲਾਂਟ ਸਾਰਾ ਕੁਝ ਫ੍ਰੀ ਕੀਤਾ ਜਾਂਦਾ ਔਰ ਅਸੀਂ ਚਾਹੁੰਦੇ ਆਂ ਇਹ ਸੇਵਾ ਸੀ ਬਰਕਰਾਰ ਰੱਖੀਏ ਕਿੰਨਾ ਕਰ ਸਕੀਏ ਸਾਨੂੰ ਉਹਨਾਂ ਅੱਛਾ ਲੱਗੇਗਾ